ਸਾਰਿਆਂ ਨੂੰ ਪਰਮਾਤਮਾ ਅੱਗੇ ਅਰਦਾਸ ਹੈ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਵਿੱਚ ਰਹੋ, ਤੰਦਰੁਸਤ ਰਹੋ ਤੇ ਦੁੱਖ ਤਕਲੀਫਾਂ ਤੋਂ ਦੂਰ ਰਹੋ। ਜਿੱਦਾਂ ਤੁਹਾਨੂੰ ਮਨਿੰਦਰ ਦੇ ਡੈਡੀ ਨੇ ਦੱਸਿਆ ਸੀ ਵੀ ਅੱਜ ਆਉਣਾ ਰਿਸ਼ਤੇਦਾਰਾਂ ਨੇ, ਤੇ ਭੈਣ ਆ ਗਈ ਦੁਪਹਿਰੇ ਜੇ ਨੂੰ, ਤੇ ਇਹ ਗਏ ਦੀ ਬਾਹਰ ਥੋੜ੍ਹਾ ਜਿਹਾ ਕੰਮ ਪੈ ਗਿਆ ਤੇ ਇਹਨਾਂ ਨੂੰ ਜ਼ਰੂਰੀ, ਕਿਉਂਕਿ ਉਹ ਵੀ ਜ਼ਰੂਰੀ ਕੰਮ ਆ ਜਿਹੜਾ ਤੁਹਾਨੂੰ ਪਤਾ ਹੀ ਵੀ ਜੇ ਇੱਕ ਜਣਾ ਡਿਊਟੀ ਤੇ ਰਹੂਗਾ ਤਾਂ ਤਾਂ ਦੂਆ ਜਾ ਸਕਦਾ ਬਾਹਰ ਅੰਦਰ, ਇਕੱਲੇ ਬੰਦੇ ਨੂੰ ਹੈ ਔਖਾ। ਤੇ ਫਿਰ ਇਹਨਾਂ ਨੂੰ ਭੈਣ ਨੇ ਆ ਕੇ ਚਾਹ ਪਾਣੀ ਪੀਤਾ, ਫਿਰ ਭੈਣ ਲਿਆਈ ਤੇ ਅੱਜ ਬਈ ਸਾਗ। ਮੈਂ ਭੈਣ ਨੂੰ ਫੋਨ ਕਰਦਾ ਵੀ ਭੈਣ ਤੁਹਾਡੇ ਕੋਲ ਸਾਗ ਹੋਇਆ ਤਾਂ ਜ਼ਰੂਰ ਲੈ ਕੇ, ਵਿਕਦਾ ਹੋਇਆ ਤਾਂ ਵੀ, ਉਂਝ ਖੇਤਾਂ ਵਿੱਚ ਹੋਇਆ ਤਾਂ ਵੀ। ਭੈਣ ਕਹਿੰਦੀ ਹੈਗਾ ਕੋਈ ਨਾ ਨਿਗਾਹ ਵਿੱਚ, ਚੱਲ ਭੈਣ ਵੀ ਲਿਆਈ, ਥੋੜ੍ਹਾ ਬਹੁਤ ਆਪਾਂ ਨੇ ਮੁੱਲ ਮੰਗਾ ਲਿਆ। ਤੇ ਇੱਧਰ ਅਸੀਂ ਭੈਣ ਕਹਿੰਦੀ ਚੱਲ ਹੁਣ ਕਿਤੇ ਇਹਨੂੰ ਰੱਖਣਾ ਵੀ ਜਾਂ ਤਾਜ਼ਾ ਤਾਜ਼ਾ ਹੀ ਬਣਾਓ ਤਾਂ ਸਵਾਦ ਬਣਦਾ, ਵੀ ਬੇਹਾ ਥੋੜ੍ਹਾ ਜਿਹਾ ਹੋਰੇ ਲੋਟ ਹੋ ਜਾਂਦਾ, ਕੰਬਲਾ ਜਾਂਦਾ ਜਿੱਦਾਂ। ਫਿਰ ਜਦੇ ਬਸ ਅਸੀਂ ਦੋਨਾਂ ਭੈਣਾਂ ਨਾਲੇ ਗੱਲਾਂ ਦੁੱਖ ਸੁੱਖ ਕਰਿਆ, ਨਾਲੇ ਆਪਣਾ ਕੱਟਿਆ ਸਾਗ, ਸਾਗ ਕੱਟਿਆ ਆਪਣਾ ਨਹੀਂ ਸਾਗ ਕੱਟਿਆ। ਇੱਧਰ ਸਾਡੀ ਭੈਣ।
ਸਤਿ ਸ੍ਰੀ ਅਕਾਲ ਜੀ।
ਹਾਂ
ਸਤਿ ਸ੍ਰੀ ਅਕਾਲ ਭੈਣੇ ਤੈਨੂੰ। ਤੇ ਆਹ ਚੰਗਾ ਕੰਮ ਹੈ ਨਾ ਚਰਨਜੀਤ।
ਆਹ ਚ ਪਾ ਲਾ
ਮੈਂ ਚਲੇ ਗਿਆ ਜੀ ਬਾਜ਼ਾਰ ਨੂੰ, ਮੈਂ ਕਿਹਾ ਮੈਂ ਸਾਗ ਲੈ ਕੇ ਆਉਣਾ, ਪਰ ਮੈਨੂੰ
ਜਿਹੜਾ ਕੰਮ ਵਾਲਾ ਬੰਦਾ ਨਾ ਉਹ ਦਿਖਦਾ ਹੁੰਦਾ
ਨਹੀਂ ਦਿਖਦਾ ਹੁੰਦਾ, ਪਰ ਇਹ ਮਾੜਾ ਮੋਟਾ ਸ਼ਰਮ ਕਰ, ਕੋਈ ਚਾਹ ਨਹੀਂ ਕੋਈ
ਸ਼ਰਮ ਨਹੀਂ ਦੇਤੀ। ਚਾਹ ਪਾਣੀ ਪੀ ਲਿਆ ਸੀ ਨੇ, ਰੋਟੀ ਵੀ ਭੈਣ ਨੂੰ ਖਵਾਤੀ, ਤੇ ਭੈਣ ਨੇ ਰਹਿਣਾ ਅੱਜ ਰਾਤ।
ਹਾਂ।
ਫੇਰ ਮੈਂ ਕਿਹਾ ਚੱਲ, ਭੈਣ ਕਹਿੰਦੀ ਹੁਣ ਇਹਨੂੰ ਤਾਜ਼ਾ ਤਾਜ਼ਾ ਬਣਾ ਲੈ।
ਹੂੰ।
ਹੋਰ
ਮੈਂ ਆਈ ਸੀ ਭਾਈ ਚਰਨਜੀਤ ਦੀ ਖਬਰ ਨੂੰ, ਘਰੋਂ ਨਿਕਲ ਨਹੀਂ ਹੁੰਦਾ ਹੈਗਾ, ਕੀ ਕਰੀਏ, ਡੰਗਰ ਪਸ਼ੂ ਦਾ ਹਾ ਉਹ ਆ, ਤਾਂ ਕਰਕੇ ਮੈਂ ਕਿਹਾ ਚੱਲ ਹੁਣ ਲੈ ਆਵਾਂ ਜਾ ਕੇ। ਹੁਣ ਤਾਂ ਟਾਈਮ ਹੈਗਾ ਤੇ ਫਿਰ ਗਾਹਾਂ ਕੰਮਾਂ ਦਾ ਟਾਈਮ ਆ, ਤੁਹਾਨੂੰ ਪਤਾ ਹੀ ਹੈ ਜੀ।
ਤੁਹਾਡੇ ਕੋਲ ਵੀ ਮੀਂਹ ਕਿੰਨਾ ਕਾ?
ਬਹੁਤ ਮੀਂਹ ਪੈਂਦਾ ਸੀ ਤਾਂ ਕਰਕੇ ਹਾਂ, ਬਚਾਓ ਹੋ ਗਿਆ।
ਪਰ ਉਹ ਹਾੜ ਹੂੜ ਤੋਂ ਤਾਂ ਬਚਾਅ ਹੋ ਗਿਆ।
ਚਲੋ ਮੈਂ ਕਿਹਾ ਟਾਈਮ ਹੈਗਾ, ਫਿਰ ਤੁਹਾਨੂੰ ਪਤਾ ਹੀ ਆ ਘਰਾਂ ਚੋਂ ਨਿਕਲ ਕਿਹਨੂੰ ਹੁੰਦਾ ਹੁਣ।
ਹਾਂ ਤੁਹਾਡੇ ਤਾਂ ਜ਼ਿਆਦਾ ਹੀ ਹੈ ਕੁਛ।
ਫਿਰ ਹੁਣ ਕੀ ਕਰੀਏ ਜੇ।
ਆਪ ਬਥੇਰਾ ਕਹਿ ਦਿੰਦੀ ਹੈ ਤੇ ਸਾਡੇ ਕੋਲ ਆਉਂਦੀ ਨਹੀਂ, ਐਕੜੇ ਆ ਸਭ ਦੀ ਮਜਬੂਰੀਆਂ।
ਚੱਲ ਹੁਣ ਨਿਆਣਿਆਂ ਕਰਕੇ ਤਾਂ।
ਹੁਣ ਤੇਰੇ ਨਿਆਣੇ ਬੜੇ ਹੋ ਗਏ, ਪਰ ਨਿਆਣੇ ਤਾਂ ਹਜੇ ਵੀ ਪੜ੍ਹਦੇ ਨੇ ਭਾਈ, ਮੁੰਡਾ ਪੜ੍ਹਦਾ, ਜੀਜਾ ਵੀ ਕੰਮ ਤੇ, ਜ਼ਿੰਮੇਵਾਰੀ ਤਾਂ ਜ਼ਿੰਮੇਵਾਰੀ ਹੋਈ ਹਾਂ।
ਹਾਂ, ਨਿਆਣੇ ਬੜੇ ਵੀ ਹੋ ਗਏ, ਫਿਰ ਵੀ ਔਖਾ ਤਾਂ ਹੈਗਾ, ਜ਼ਿੰਮੇਵਾਰੀ ਵੱਧ ਆ, ਤਾਂ ਕਰਕੇ ਮੈਂ ਕਿਹਾ ਚੱਲ ਜਿੰਨਾ ਕੁ ਟਾਈਮ ਨਿਕਲਿਆ ਬਸ ਉਨਾ ਕੁ ਬਹੁਤ ਆ।
ਚੱਲ ਇਹ ਵੀ ਜ਼ਰੂਰੀ ਨੇ ਭਾਈ। ਹਾਂ ਇਹ ਆਈ ਤੀ ਜਦੋਂ ਅੰਗਦ ਦਾ ਘੀ ਲੈ ਕੇ ਭੈਣ, ਅੰਗਦ ਹੋ ਗਿਆ 9 ਮਹੀਨੇ ਦਾ, 9ਵਾਂ ਮਹੀਨਾ ਲੱਗ ਗਿਆ, 8 ਪੂਰੇ ਹੋ ਗਏ, 8 ਮਹੀਨੇ ਬਾਅਦ ਗੇੜਾ ਵੱਜਿਆ, ਸ਼ੁਕਰ ਹੈ ਛੇਤੀ ਉਹ ਮਾਰ ਲਿਆ।
ਚੱਲ ਕੋਈ ਨਾ, ਇੰਨਾ ਕੁ ਹੀ ਗੇੜਾ ਬਹੁਤ ਹੈ, ਜਿੰਨਾ ਕੁ ਟਾਈਮ ਲੱਗਦਾ ਉਨਾ ਕੁ ਭਾਈ ਆ ਜਾਂਦੇ ਆ।
ਹਾਂ ਇਹ ਵੀ ਹੈ,
ਹੁਣ ਘਰਾਂ ਚ ਨਿਕਲ ਕਿਹਨੂੰ ਹੁੰਦਾ, ਕੀ ਕਰੀਏ।
ਨਿਕਲ ਨਹੀਂ ਹੁੰਦਾ, ਸਹੀ ਗੱਲ ਹੈ। ਹੋਰ ਜੀਜਾ ਵੀ ਠੀਕ ਹੈ?
ਹੂੰ।
ਭਾਈ ਤੁਹਾਡੇ ਪਿੰਡ ਦੇ ਤਾਂ ਇੱਕ ਕਢਾਣੀ ਦੇ ਜੀ ਸਾਡੇ ਬਹੁਤ ਭੈਣ ਭਾਈ ਵੀਡੀਓ ਦੇਖਦੇ ਨੇ, ਬਹੁਤ ਪਿਆਰ ਦਿੰਦੇ ਨੇ।
ਇੱਕ ਮੈਨੂੰ ਇਹਦੇ ਕਰਕੇ ਵੱਧ ਔਖਾ।
ਪਹਿਲਾਂ ਤਾਂ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਫੋਨ ਤੇ ਵੀ ਗੱਲ ਕਰਦੇ ਹੁੰਦੇ ਨੇ ਤੇ ਹੋਰ ਵੀ ਭੈਣਾਂ ਬਹੁਤ ਵੀਡੀਓ ਦੇਖਦੇ ਆ। ਜਿਹੜੇ ਭੈਣ ਨੂੰ ਜਦੇ ਕਹਿ ਦਿੰਦੇ ਜੇ ਕੋਈ ਮਾੜੀ ਤਕਲੀਫ ਤੋਂ ਵੀ ਭੈਣ ਕੋਲ ਗਈ ਦੀ ਖਬਰ ਨੂੰ, ਤੇਰੀ ਭੈਣ ਬਿਮਾਰ ਆ, ਅਸੀਂ ਵੀਡੀਓ 'ਚ ਦੇਖੀ ਆ।
ਤਾਂ ਹੀ ਤਾਂ ਮੈਂ ਆ ਗਈ, ਮੈਂ ਕਿਹਾ ਚੱਲ ਮੈਂ ਮਾੜੇ ਖਬਰ ਲਿਆਵਾਂ ਉਹਦੀ, ਕਿੰਨਾ ਚਿਰ ਹੋ ਗਿਆ ਜਾ ਹੀ ਨਹੀਂ ਹੋਇਆ ਉਹਦੀ ਖਬਰ ਨੂੰ ਵਿਚਾਰੀ।
ਹਾਂ ਜਾ ਹੀ ਨਹੀਂ ਹੋਇਆ, ਨਿਕਲ ਹੀ ਨਹੀਂ ਹੁੰਦਾ ਭੈਣ, ਕਬੀਲਦਾਰੀਆਂ ਵਿੱਚੋਂ ਨਹੀਂ ਨਿਕਲ ਹੁੰਦਾ ਹੈਗਾ।
ਨਿਕਲੇ ਨੀ। ਹਾਂ,
ਬੰਦਾ ਬਹੁਤ ਹਰਲੇ ਤਰਲੇ ਮਾਰਦਾ ਪਰ ਨਹੀਂ ਨਿਕਲ ਹੁੰਦਾ।
ਨਹੀਂ ਨਿਕਲ ਹੁੰਦਾ ਹੈਗਾ।
ਅੱਛਾ ਇੱਕ ਗੱਲ ਹੈ, ਜਦੇ ਵੀ ਜੇ ਕੋਈ ਮਤਲਬ ਚੱਲ ਕੋਈ ਢਿੱਲਾ ਲਿੱਸਾ ਬੰਦਾ ਜਦੇ ਜਵੇ ਜਾਏ ਜਾਇਆ ਵੀ, ਫਿਰ ਤਾਂ ਨੰਨੇ ਦੇ ਨੰਨੇ ਹੀ ਰਹਿ ਜਾਂਦਾ।
ਜਦ ਬੰਦਾ ਆ ਸਕਦਾ ਉਦੋਂ ਫੇਰ ਨੰਨੇ ਰਹਿ ਜਾਂਦੇ ਆ। ਮੈਂ ਕਿਹਾ ਚੱਲ ਨਾਲੇ ਇਹਦੀ ਮੰਮੀ ਦੀ ਖਬਰ ਲਿਆਵਾਂਗੇ, ਨਾਲੇ ਇਹਦੀ ਆਜੂਗੀ ਵਿਚਾਰੀ ਦੀ।
ਹਾਂ ਹਾਂ
ਚੱਲ ਅਗਲੇ ਨੂੰ ਐ ਹੁੰਦਾ ਵੀ ਹੋਰ ਕੀ ਆ, ਦੁੱਖ ਸੁੱਖ ਆ ਭੈਣ ਭਾਈ ਦਾ, ਹੋਰ ਅਗਲਾ ਬੰਦਾ ਕੀ ਦੇਗਾ ਹੁੰਦਾ? ਕੁਛ ਨਹੀਂ ਉਹ ਕਰਦਾ, ਦੁੱਖ ਸੁੱਖ ਚ ਆ ਬੰਦਾ, ਜਿਹੜੇ ਦੁੱਖ ਸੁੱਖ ਚ ਖੜਦਾ ਉਹੀ ਭੈਣ ਭਾਈ ਉਹ ਹੁੰਦਾ।
ਸਹੀ ਗੱਲ ਹੈ, ਸਹੀ।
ਅਗਲਾ ਕਹਿੰਦਾ ਹਾਂ ਸਾਡੇ ਬਰੋਬਰ ਖੜ ਗਏ।
ਬਰੋਬਰ ਖੜੇ, ਸਹੀ ਗੱਲ।
ਵਿਆਹ ਸ਼ਾਦੀ ਚ ਨਹੀਂ ਵੀ ਜਾਹੂ ਨਾ ਵੀ ਜਾ ਹੋਵੇ, ਪਰ ਦੁੱਖ ਸੁੱਖ ਜ਼ਰੂਰੀ ਆ।
ਨਾ ਨਾ, ਇਹ ਤਾਂ ਚੱਲ ਤਾਂ ਗੌਰੀ ਵੀ ਕਿੰਨਾ ਟਾਈਮ ਸਾਡਾ ਕਟਾ ਕੇ ਗਈ ਸੀ, ਤੇਰਾ ਦੇਣ ਥੋੜੀ ਦੇ ਸਕਦੇ ਆ।
ਚੱਲ ਕੋਈ ਨਾ, ਫੇਰ ਕੀ ਹੋ ਗਿਆ।
ਬਹੁਤ ਟਾਈਮ ਕਟਾ ਗਈ ਤੀ ਵਿਚਾਰੀ ਨੇ, ਕਿਹਨੇ ਕਟਾਉਣਾ ਸੀ, ਕੌਣ, ਕਿਸੇ ਕੋਲ ਟਾਈਮ ਹੀ ਨਹੀਂ ਹੈਗਾ।
ਚੱਲ ਜਿੰਨਾ ਕੁ ਜੋਗਾ ਬੰਦਾ ਹੈਗਾ ਕਹਿੰਦੇ ਉਹਨਾਂ ਕੁ ਤਾਂ ਜਾਣਾ ਪੈਂਦਾ, ਜੇ ਆਪਾਂ ਨਹੀਂ ਖੜਾਂਗੇ ਕਿਸੇ ਦੇ ਹੋਰ ਕੌਣ ਖੜੂਗਾ?
ਹਾਂ। ਹਾਂ, ਇਹ ਤਾਂ ਗੱਲ ਹੈਗੀ ਭੈਣ।
ਠੀਕ ਆ ਨਾ, ਅੱਜ ਅਸੀਂ ਖੜੇ ਆ, ਕੱਲ ਨੂੰ ਸਾਨੂੰ ਵੀ ਲੋੜ ਆ, ਤੁਸੀਂ ਵੀ ਖੜ ਸਕਦੇ ਆ।
ਹਾਂ, ਅਸੀਂ ਵੀ ਖੜੂੰਗੇ, ਸਹੀ ਗੱਲ ਹੈ, ਸਹੀ ਗੱਲ।
ਹੈ ਕੱਲ ਨੂੰ ਮੁੰਡੇ ਵੀ ਖੜਨਗੇ, ਇਹ ਵੀ ਖੜਨਗਾ, ਤੂੰ ਵੀ ਜਾਊਂਗੀ।
ਹਾਂ, ਉਹ ਤਾਂ ਹੈਗਾ ਹੀ ਹੈ।
ਜਿੰਨਾ ਕੁ ਟਾਈਮ ਆ ਭਾਈ ਉਹਨਾਂ ਕੁ ਜ਼ਰੂਰ ਹਾਜ਼ਰ ਹੁੰਦੇ ਆ।
ਹਾਂ, ਇਹ ਤਾਂ ਗੱਲ ਹੈ, ਕੰਮ ਨਹੀਂ ਮੁੱਕੇ ਹੈਗੇ।
ਹਾਂ।
ਤੁਸੀਂ ਵੀ ਖਾ ਲਓ ਨਾ, ਨੂੰ ਲਓ ਰੋਟੀ ਰੂਟੀ, ਟਾਈਮ ਬਹੁਤ ਹੋ ਗਿਆ।
ਖਾ ਲੈਣਾ ਤੂੰ ਪਹਿਲਾਂ ਹੁਣ ਆ ਸਾਗ।
ਸਾਗ ਚੀਰ ਲੈ ਬਸ ਹੁਣ ਮੈਂ ਧਰੀ ਵੇ ਪਤੀਲੀ, ਹੁਣ ਮੈਂ ਧਰ ਪਾ ਕੇ ਆਉਂਦੀ ਵਿੱਚ ਉਹਦੇ।
ਉਹ
ਇਹ ਨੀ ਕੰਮ ਨਿਬੜਨੇ। ਇਹ ਤਾਂ ਸੱਚੀ ਗੱਲ ਹੁਣ ਘਰੇ ਤੇ ਹੀ ਹੋਣਾ, ਜੇ ਕਹੇ ਨਾ ਵੀ ਚੀਰ ਕੇ ਰੱਖ ਲਿਆ ਜੇ ਬਣ ਜੂਗਾ ਹੌਲੀ ਹੌਲੀ, ਫਿਰ ਤਾਂ ਬਣ ਗਿਆ ਇਹ, ਫਿਰ ਤਾਂ ਡੰਗਰਾਂ ਨੂੰ ਬਣੂਗਾ, ਹੁਣ ਨੂੰ ਤਾਂ ਨਹੀਂ ਬਣਦਾ ਇਹ।
ਨਹੀਂ, ਐ ਤਾਂ ਹੁਣ ਬਣਦਾ ਹੀ ਆ, ਹਿੰਮਤ ਕਰਕੇ ਹੀ ਬਣਦਾ।
ਹਿੰਮਤ ਕਰਕੇ ਹੀ ਬਣਦੀ ਹੈ ਵੀ। ਹਾਂ,
ਚੱਲ ਕੱਲ ਹੈਗਾ ਸੀ, ਮੈਂ ਵੀ ਤਾਂ ਹੀ ਤੈਨੂੰ ਲੈ ਕਹਿ ਤਾ ਫੋਨ ਤੇ, ਮੈਂ ਕਿਹਾ ਕੋਈ ਨਾ ਭਾਈ ਮੈਂ ਲਿਆ ਦੂੰ।
ਲਿਆ ਦੂੰਗੀ। ਹਾਂ, ਜਿਉਂਦੀ ਰਹਿ ਭੈਣ, ਤਾਂ ਮੈਨੂੰ ਸਾਗ ਖਿਲਾ ਦੇਣਾ।
ਹਾਂ।
ਮਨਿੰਦਰ ਡੈਡੀ ਨੂੰ ਕੱਦੀ ਕਹਿਣੀ, ਕਹਿੰਦਾ ਹਰੇ ਭਾਈ ਨਹੀਂ ਆਏ, ਪਰ ਆਉਂਦੇ।
ਹਾਂ।
ਆਉਂਦੇ ਆ ਹੁਣ ਇੱਧਰ ਨੂੰ ਵੀ ਕਹਿੰਦੇ। ਪਤੀਲੀ ਤੇ ਹੁਣ ਇਹ ਸਾਰਾ ਦੁਪਹਿਰਾ ਹੀ ਰਿੱਝੀ ਜਾਣਾ ਹੈ। ਤਾਂ ਜਾ ਕੇ ਇਹ ਹੋਣਾ ਤਿਆਰ। ਅੱਛਾ, 3-4 ਘੰਟੇ ਲੱਗ ਜਾਣੇ ਇਹਨੂੰ।
ਐ ਹੁਣ ਤਾਂ ਘੱਟੇ ਲੱਗਦਾ, ਗਰਮੀ ਦਾ ਸਾਗ ਨਹੀਂ ਇੰਨਾ ਟਾਈਮ ਲਾਉਂਦਾ ਜੀ।
ਸਰਦੀ ਦਾ ਲੈਂਦਾ ਹਨਾ?
ਸਰਦੀ ਦਾ ਜ਼ਿਆਦਾ ਲੈਂਦਾ, ਕਿਉਂਕਿ ਮੌਸਮ ਸਿਰ ਆਈ ਚੀਜ਼ ਨੂੰ ਬਣ ਜਾਣਾ, 2 ਘੰਟਿਆਂ ਦਾ ਕੰਮ ਆ।
ਦੁਪਹਿਰ ਤੱਕ ਬਣ ਜੂ।
ਪਰ ਮੈਂ ਤਾਂ 2 ਘੰਟੇ ਤਾਂ ਲਾਉਂਗੀ ਉਹ, ਤੇ ਮੈਨੂੰ ਤਾਂ ਮੇਰੀ ਐ ਨਾ ਸਵਾਦ ਬਣਦਾ, ਮੈਨੂੰ ਤਾਂ ਤਾਂ ਸਬਰ ਆਉਣਾ ਫਿਰ, ਸੱਚੀ ਗੱਲ।
ਜਿੰਨਾ ਰਿੱਝ ਹੋਵੇ ਉਨਾ ਚੰਗਾ ਹੈ ਨਾ।
ਹਾਂ, ਮੇਰੇ ਤੋਂ ਨੀ ਇੰਨੀ ਕਾਹਲੀ ਕਾਹਲੀ ਚੀਜ਼ ਬਣਦੀ।
ਹੋਵੇ ਚਾਹੇ ਥੋੜਾ ਹੀ ਪਰ ਸਵਾਦ ਬਣੇ। ਵਿੱਕੀ ਬਾਈ ਆ ਜਾ ਤੂੰ ਵੀ, ਤੈਨੂੰ ਵਿੱਕੀ ਬਾਈ ਆ ਜਾ ਤੂੰ ਵੀ, ਤੇਰੀ ਮਨਪਸੰਦ ਸਬਜ਼ੀ ਲੱਗੀ ਆ ਬਣਨ।
ਸਵਾਦ ਬਣੇ, ਹੁਣ ਮਿਹਨਤ ਤੇ ਕਰ ਸਾਰੇ ਵਿੱਚ ਤਾਂ। ਹਾਂ, ਮੈਂ ਪਤਾ ਨੀ ਮਾਰਦਾ ਦੇਖਦੀ, ਮੈਂ ਕਿਹਾ ਮੈਂ ਹੋਰ ਇੱਕ, ਮੈਂ ਕਿਹਾ ਕੋਈ ਹੋਰ ਕੋਈ ਖੜਾ, ਮੈਂ ਕਿਹਾ ਉਹਨਾਂ ਨੂੰ ਹਾਕਾਂ ਮਾਰਦੇ ਆ।
ਨਾ ਨਾ, ਮੈਂ ਤਾਂ ਵਿੱਕੀ ਬਾਈ ਨੂੰ ਕਹਿਣਾ ਕਿਉਂਕਿ ਇਹਦੀ ਮਨਪਸੰਦ ਦੀ ਸਬਜ਼ੀ ਲੱਗੀ ਆ ਬਣ।
ਹਾਂ, ਸਹੀ ਗੱਲ। ਨਹੀਂ, ਹੁਣ ਤਾਂ ਜਿਹੜਾ ਨਵੀਂ ਨਵੀਂ ਚੀਜ਼ ਹੁੰਦੀ ਹਰੇਕ ਹੀ ਕਰਦਾ, ਪਰ ਵੀਰ ਜੀ ਥੋੜਾ ਜ਼ਿਆਦਾ ਖਾਂਦੇ ਨੇ, ਉਹਨਾਂ ਨੂੰ ਫੇਵਰੇਟ ਆ ਉਹਨਾਂ ਦੀ।
ਹਾਂ
ਪਰ ਉਹ ਨਵੀਂ ਨਵੀਂ ਚੀਜ਼ ਨੂੰ ਤਾਂ ਹਰੇਕ ਦਾ ਹੀ ਜੀ ਕਰਦਾ। ਜਿਵੇਂ ਇਹ ਦੇਖੀ ਜੋ ਜੋ ਮਹਿੰਗਾ ਹੋਣਾ ਹੋਰ ਵੀ ਸਵਾਦ ਬਣਨਾ। ਚਲੋ ਵੀ ਜੇ ਕਿਸੇ ਦੇ ਖਪਦਾ ਤਾਂ ਕੋਈ ਖਾਂਦਾ ਹੀ ਹਨਾ।
ਬਿਲਕੁਲ।
ਵੀ ਪਹਿਲਾਂ ਭਾਈ ਖਾਂਦੇ ਵੀ ਬਥੇਰੇ ਸੀ, ਰੁੱਖਾ ਹੀ ਖਾ ਲੈਂਦੇ ਤੇ ਹੁਣ ਤਾਂ ਖਪਦਾ ਹੀ ਨਹੀਂ। ਜ਼ਿਆਦਾ ਹੀ ਪਾ ਦੀ ਭੈਣ ਨੂੰ, ਦੋ ਤਿੰਨ ਚਮਚੇ, ਦੋ ਚਮਚੇ ਢਾਈ ਪਾ ਦੇ।
ਕੱਚੇ 'ਚ ਕਾਹਤੇ?
ਹਾਂ, ਪਾਣੀ ਰਿੱਝਦਾ।
ਨਹੀਂ ਇੰਨਾ
ਅੱਛਾ, ਪਾਣੀ ਰਿੱਝਦਾ ਹਨਾ ਵਿੱਚ, ਕੱਦਾ ਧਰਿਆ ਹੋਇਆ ਨਾ ਪਾਣੀ।
ਪਾਣੀ ਤਾਂ ਮੇਰਾ ਕੱਦਾ ਧਰਿਆ ਹੋਇਆ।
ਫਿਰ ਹੁਣ ਹਿਲਾ ਦੇ ਜਾਂ ਤਾਂ ਪਾਣੀ ਥੱਲੇ ਬੈਠ ਜਵੇ।
ਬੈਠ ਜਾਣਾ ਇਹਨੇ, ਚੱਲ ਜਾਣਾ ਆਪੇ ਸਾਗ ਦੇ ਥੱਲੇ, ਪਾਣੀ ਜੋ ਰਿੱਝਣਾ। ਪਾਣੀ ਤਾਂ ਕੱਦਾ ਧਰਿਆ ਹੋਇਆ ਮੈਂ, ਰਿੱਝਦੇ ਪਾਣੀ ਵਿੱਚੇ ਪਾਉਣਾ ਹੁੰਦਾ।
ਹੂੰ, ਠੀਕ ਆ। ਤੇ ਚਲੋ ਬਾਕੀ ਹੁਣ ਮਿਲਦੇ ਆਪਾਂ ਤੁਹਾਨੂੰ ਹੁਣ ਸਾਗ ਲੰਗਰ ਪਾਣੀ ਛਕ ਲਈਏ ਤੇ ਨਹਾ ਧੋ ਕੇ ਤੇ ਹੈਗੇ ਇੱਕ ਦੋ ਕੰਮ ਉਹ ਵੀ ਨਿਬੇੜਨੇ ਆ।
ਲੰਗਰ ਪਾਣੀ ਛਕ ਲੈਣ ਜੀ, ਨਹਾ ਲੈਣ।
ਮਿਲਦੇ ਆਪਾਂ ਹੁਣ ਤੁਹਾਨੂੰ ਬਾਅਦ ਚ।
ਰੰਗ ਲਿਆਏ ਰੰਗ, ਤੁਸੀਂ ਰੰਗ ਮੰਗਾ।
ਤੇ ਚਲੋ ਠੀਕ ਹੈ ਜੀ, ਬਣ ਜਾਵੇ ਹੁਣ ਸਾਗ ਪਾਣੀ ਤੇ ਫਿਰ ਬਾਅਦ ਚ ਮਿਲਦੇ ਆ ਤੁਹਾਨੂੰ ਆਪਾਂ।
ਤੂੰ ਤਾਂ ਕਹਿੰਦੀ ਹੋਣੀ ਆ, ਮੈਂ ਰਿਸ਼ਤੇਦਾਰੀ 'ਚ ਭੈਣ ਕੋਲ ਜਾਊਂਗੀ, ਘੜੀ ਘੰਟਾ ਬੈਠੂੰਗੀ। ਪਾੜੇ ਪਤਾ ਕਿਆ ਗਾ?
ਬਹੁਤ ਬਹੁਤ ਇੰਨੀਆਂ ਨਹੀਂ, ਥੋੜੀਆਂ ਕਰ ਲਾ।
ਮੰਮੀ ਤਾਂ ਕਹਿੰਦੀ ਪਾ ਦੇ ਚੱਜ।
ਬਸ ਬਹੁਤ ਆਹੀ ਸੁੱਕੀ ਫਿਰ ਬਣ ਕੇ, ਪਤਾ ਕਿਆ ਹੈ, ਜ਼ਿਆਦਾ ਕੌੜੀਆਂ ਹੋਣੀਆਂ ਫਿਰ ਨਿਆਣੇ ਨੇ ਨੀ ਨਾ ਖਾਣੀ, ਮਨਿੰਦਰ ਜੀ ਬਚਾਓ ਆ।
ਲਸਣ ਤਾਂ ਨਾ ਜੇ ਬੰਦਾ ਢੰਗ ਨਾਲ ਖਾਵੇ, ਪਤਾ ਕਿੰਨਾ ਫਾਇਦੇਮੰਦ ਆ।
ਨਹੀਂ, ਮੈਨੂੰ ਦੱਸਿਆ ਨਹੀਂ ਕੱਲ, ਕਹਿੰਦੀ ਮੰਮੀ ਲਸਣ ਦਿੰਦਾ ਸੀ ਭਾਈ, ਨਾਲੇ ਲਸਣ ਵੀ ਵਧੀਆ ਸੀ, ਸਸਤਾ ਸੀ। ਕਹਿੰਦੀ ਆ ਭੇੜ ਆ ਸਾਡੀ, ਕਿਹੜੇ ਕੰਮ ਦੱਸ।
ਉਹ ਚੱਲ ਕੋਈ ਨਹੀਂ ਉਹੀ।
ਇਹ ਚ ਰੱਖ, ਗਿੱਲਾ ਕਰ ਲਈ ਥੋੜਾ ਜਿਹਾ ਲੁੱਟੇ ਛੇਤੀ।
ਨਾ ਇੱਕ ਨਹੀਂ ਛੇਤੀ ਛੇਤੀ
ਲਸਣ ਤਾਂ ਨਾ ਜੇ ਕਿਸੇ ਨੂੰ ਯੂਰੀਆ ਜਾਂ ਖੂਨ ਗਾੜਾ, ਉਹਦੇ ਵਾਸਤੇ ਇੰਨਾ ਫਾਇਦੇਮੰਦ ਆ ਜੇ ਬੰਦਾ ਸਵੇਰੇ ਉੱਠ ਕੇ ਨਿਰਨੇ ਪੋਥੀ ਖਾਵੇ ਇੱਕ।
ਮੈਂ ਤੁਹਾਡੀ ਗੱਲ ਮੰਨਦੀ ਆ, ਪਰ ਮੈਂ ਜਿਹੜੀ ਅੱਗੇ ਵਾਲੇ ਸਰੀਰ ਨਹੀਂ ਅੱਗੇ ਖਾਂਦੇ ਸੀ, ਹੁਣ ਤਾਂ ਨਾ ਸਰੀਰ ਵਿੱਚ ਉਹ ਵੀ ਆ, ਉਨੀ ਗਰਮੀ ਵੀ ਪੈਂਦੀ ਆ, ਉਹ ਵੀ ਹਿਸਾਬ ਨਾਲ ਖਾਣਾ ਪੈਂਦਾ।
ਚਲ ਜੀ, ਸਰੀਰ ਵੀ ਆਪਾਂ ਨੇ ਆਪਣੇ ਇਹੋ ਜਿਹੇ ਬਣਾ ਲਏ,
ਸਿਆਲ, ਹਾਂ ਉਹੀ ਤਾਂ ਮੈਂ ਗੱਲ ਕਰਦੀ ਵੀ ਅੱਗੇ ਸਰੀਰ ਸੀ, ਹੁਣ ਤਾਂ ਸਿਆਲੂ ਵਿੱਚ ਚੰਗਾ ਲੱਗਦਾ ਇਹ ਚੀਜ਼ਾਂ, ਗਰਮੀ।
ਸਰੀਰ ਦਾ ਸੁੱਖ ਵੀ ਆਪਾਂ ਨੇ ਪਾਇਆ।
ਹਾਂ, ਇਹ ਤਾਂ ਗੱਲ ਹੈਗੀ ਆ।
ਆਹ ਨਾ ਕਰੀਏ, ਐ ਹੋ ਜਵੇ, ਐ ਕਰ ਲਈਏ।
ਉਹ ਤਾਂ ਹੈਗਾ ਵੀ ਜਿੰਨਾ ਆਪਾਂ ਸਹੋਲ ਬਣਾ ਲਿਆ ਸਰੀਰ ਨੂੰ।
ਉਹ ਜਿੰਨੀ ਆਪਾਂ ਸਰੀਰ ਨੂੰ ਗਰਮੀ ਹੋਊਗੀ ਆਊਗੀ, ਉਨਾ ਹੀ ਫਾਇਦਾ ਰਹਿੰਦਾ ਸਰੀਰ ਨੂੰ।
ਹਾਂ, ਉਨੀਓ ਗਰਮੀ ਸਰੀਰ ਚੋਂ ਨਿਕਲੇ।
ਸਾਡੇ ਤਾਂ ਦਿਖਦੀ ਹੋਣੀ ਆ ਵੀ ਸਰੀਰ 'ਚ ਗਰਮੀ ਆਉਂਦੀ ਆ, ਸਾਡਾ ਤਾਂ ਸਰੀਰ ਦੇਖਾ ਹੀ ਕਿੰਨੇ ਅਸੀਂ ਤਗੜੇ ਆ।
ਹਾਂ, ਮੈਨੂੰ ਦੇਖਿਆ ਕਰ ਜਦ ਕੰਮ ਉਹ ਕਰਦੀ ਆ, ਕਿੰਨੀ ਆਉਂਦੀ ਆ।
ਅਹ
ਹੋਰ ਕਰਤ ਨਹੀਂ
ਮੈਨੂੰ ਦੇਖਿਆ ਕਰੋ ਮੈਨੂੰ ਜਦੋਂ ਮੈਂ ਕੰਮ ਕਰਦਾ।
ਇਹ ਖੇਲਦਾ ਹੈ।
ਭਿੱਜ ਜਾਣੀ ਆ।
ਹਾਂ, ਖੇਡਦਾ ਜਾਂ ਕੰਮ ਵੀ ਕਰਦਾ।
ਹਾਏ, ਮੈਂ ਤਾਂ ਅੱਧਾ ਲਸਣ, ਮੈਂ ਤਾਂ ਤੁਹਾਨੂੰ ਸੱਚੀ ਮੈਂ ਤਾਂ ਗਰਮੀ 'ਚ ਵੀ ਨਹੀਂ ਮੈਂ ਤਾਂ ਖਾ ਹੁੰਦਾ ਬਿਨਾਂ ਆਦੇ ਲਸਣ ਤੋਂ ਚੀਜ਼। ਮੈਂ ਤਾਂ ਡੇਲੀ ਆਪਣਾ ਕੁੱਟ ਕੇ ਪਾਉਣਾ ਹੀ ਪਾਉਣਾ ਚੀਜ਼।
ਚੰਗੀ ਚੀਜ਼ ਹੈ ਇਹ ਚਰਨਜੀਤ, ਇਹ ਨਹੀਂ ਹੈ ਵੀ ਮਾੜੀ ਚੀਜ਼ ਆ।
ਨਹੀਂ ਨਹੀਂ, ਕਈ ਟਲੀ ਜਾਂਦਾ, ਆਪਾਂ ਟਲਦੇ ਟੁਲਦੇ ਨੀ, ਜਿਹੜਾ ਕੰਮ ਕਰਨਾ। ਜਿਵੇਂ ਹੁਣ ਮੈਂ ਵਿਹਲੀ ਆ, ਮੈਂ ਆਪਣਾ ਮੁੰਡਾ ਸੁੱਤਾ ਪਿਆ ਨਾ, ਜਦੋਂ ਲਸਣ ਕੱਟਾ ਛਿੱਲ ਕੇ ਰੱਖ ਲੈਂਦੀ ਆ, ਮੈਂ ਵਿਹਲੀ ਬੈਠੀ ਬੈਠੀ ਆਪਣਾ 2 ਦਿਨ ਦਾ ਪਹਿਲਾਂ ਹੀ ਇਕੱਠਾ ਚੀਰ ਕੇ ਛਿੱਲ ਕੇ ਰੱਖ ਲਿਆ ਵੀ ਲਸਣ ਨੂੰ ਟਾਈਮ ਲੱਗਦਾ, ਆਦਾ ਉਦਾ ਚੱਲ ਜਦੇ ਚੀਰ ਹੋ ਜਾਂਦਾ। ਲਸਣ ਤਾਂ ਮੈਂ ਛਿੱਲ ਕੇ ਹੀ ਰੱਖਦੀ ਆ 2 ਦਿਨ ਦਾ, ਬਈ ਸਰਦਾ ਨਹੀਂ।
ਸਾਡੇ ਤਾਂ ਆਪ ਪਹਿਲਾਂ ਇਹ ਨਹੀਂ ਪਾਉਂਦੀ, ਹੁਣ ਜਿੱਦਣ ਦੀ ਮੈਂ ਇਹਨੂੰ ਕਿਹਾ, ਹੁਣ ਉਹ ਸਿੱਲਦੀ ਹੈ।
ਹਾਂ ਬਈ ਆਪਾਂ ਤਾਂ ਪਾਉਂਦੇ ਆ, ਮੈਨੂੰ ਤਾਂ ਆਉਂਦਾ ਨਹੀਂ ਅੱਧੇ ਗੱਠੇ ਬਿਨਾਂ ਸਵਾਦ, ਤੁਹਾਨੂੰ ਸੱਚੀ ਗੱਲ ਦੱਸਾਂ। ਆਪਣਾ ਪਹਿਲਾਂ ਹੀ ਜਿਹੜਾ ਕੰਮ
ਚੀਜ਼ ਤਾਂ ਦੇਖੋ ਜੇ ਬਣਾਉਣੀ ਆ, ਜੇ ਥੋੜੀ ਬਣੇ, ਪਰ
ਸਾਡੇ ਹੁਣ ਸਬਜ਼ੀ ਆ, ਇਹ ਮੈਂ ਉਹ ਕਹਿੰਦੀ ਮੈਂ ਸਾਡੇ ਦੂਏ ਡੰਗ ਸਬਜ਼ੀ ਬਚਦੀ ਨਹੀਂ ਹੈਗੀ, ਅਸੀਂ ਇੰਨੇ ਕੁ ਹਿਸਾਬ ਨਾਲ ਬਣਾਉਣੀ ਹੈ।
ਇਹ
ਜੇ ਕਦੇ ਬਚ, ਉਹ ਸੁੱਕੀ ਸਬਜ਼ੀ ਸਾਡੇ ਜ਼ਰੂਰ ਬਚਦੀ ਆ, ਜਿੱਦਾਂ ਦਾਲ ਦੂਲ ਨਹੀਂ ਸਾਡੇ ਬਚਦੀ, ਸੁੱਕੀ ਸਬਜ਼ੀ ਸਾਡੇ ਖਾਂਦੇ ਘੱਟ ਨੇ, ਉਹ ਬਚ ਜੂਗੀ ਕੌਲੀ ਖੰਡ, ਪਰ ਉਹ ਨਹੀਂ।
ਹੁਣ ਤਾਂ ਹੀ ਕਾਸੇ ਆਪਣੀ ਗੱਲ।
ਆਪਣੀ ਸਬਜ਼ੀ ਉਹ ਹਿਸਾਬ ਨਾਲ ਵਧੀਆ ਬਣਾਈ ਦੀ ਆ ਵੀ ਬੜੇ ਲੱਗ ਜਾਵੇ, ਉਹ ਕਿਆ ਪਤਾ ਫਰਿੱਜਾਂ 'ਚ ਰੁਲੀ ਜਾਵੇ, ਉਹਦਾ ਫਾਇਦਾ ਕੋਈ ਨਹੀਂ ਹੈ, ਨਾਲੇ ਖਰਾਬ ਵੀ ਕਰਦੀ ਆ।
ਫਾਇਦਾ ਕੋਈ ਨਹੀਂ ਹੈਗਾ। ਹਾਂ, ਜ਼ਿਆਦਾ ਟਾਈਮ ਜੇ ਫਰਿੱਜ 'ਚ ਵੀ ਪਈ ਰਹੇ ਤਾਂ ਉਹਦੇ ਵਿੱਚ ਬਹੁਤ ਪ੍ਰੋਬਲਮਾਂ ਖੜੀਆਂ ਹੋ ਜਾਂਦੀਆਂ।
ਹਾਂ, ਸਬਜ਼ੀ ਜਿੱਦਾਂ ਤੋਰੀਆਂ ਤੂਰੀਆਂ ਇਹ ਘੱਟ ਖਾਂਦੇ ਫੇਰ ਬਚੇ। ਹੁਣ ਜਿੱਦਾਂ ਮੈਂ ਕੱਲ ਘਈਆ ਬਣਾਏ ਆ, ਮੈਨੂੰ ਐਂ ਡਰ ਲੱਗਿਆ ਮੈਂ ਕਿਹਾ ਇਹਨਾਂ ਨੇ ਨਹੀਂ ਖਾਣਾ, ਪਰ ਰਾਤ ਮੈਂ ਕੱਲ ਦਾਲ ਜ਼ਿਆਦਾ ਸਿੱਟੀ ਉਹਦੇ ਵਿੱਚ, ਮੈਂ ਕਿਹਾ ਇਦਾਂ ਨਹੀਂ ਇਹਨਾਂ ਨੇ ਖਾਣਾ। ਦਾਲ ਸਿੱਟੀ ਰਾਤ, ਮਨਿੰਦਰ ਡੈਡੀ ਵੀ ਖਾ ਕੇ ਖੁਸ਼ ਹੋ ਗਏ, ਮਨਿੰਦਰ ਵੀ ਖਾ ਗਏ, ਮਨਿੰਦਰ ਨੇ ਦੇਸੀ ਘੀ ਪਾ ਕੇ ਸਵਾਦ ਬਣੀ ਸੀ, ਲਸਣ ਪਾਇਆ ਸੀ ਮਨਿੰਦਰ ਦੀ ਆਪਦਾ।
ਬੀਬੀ ਨੇ ਸਾਰੇ ਖਤਮ ਕਰਤਾ। ਨਾਲੇ ਠੰਡੀ ਚੀਜ਼ ਆ।
ਠੰਡੀ ਨਾਲੇ ਜਿੱਦਾਂ ਤੁਸੀਂ ਖਾਂਦੇ ਨਹੀਂ, ਕੱਲੀ ਘਈਆ, ਫਿਰ ਅਸੀਂ ਇਦਾਂ ਕਰਕੇ ਬਣਾ ਲਈ ਵੀ ਖਾਵੇ ਬੰਦਾ, ਉਹਦਾ ਵਿੱਚ ਤਾਂ ਫਾਇਦਾ ਉਹਦਾ ਬਣਾਈ ਦਾ ਚੀਜ਼ ਦਾ।
ਠੰਡੀ ਆ।
ਹੁਣ ਅਸੀਂ ਇੰਨੀ ਮਿਹਨਤ ਕਰਕੇ ਬਣਾਉਣੀ, ਉਹ ਖਾਵੇ ਨਾ, ਫਿਰ ਫਾਇਦਾ ਕਿਆ ਉਹਦਾ। ਮਨਿੰਦਰ ਵੀ ਹਰੇਕ ਚੀਜ਼ ਖਾ ਲੈਂਦਾ ਹੁਣ ਮੇਰਾ ਤਾਂ।
ਨਹੀਂ, ਉਹ ਤਾਂ ਚੱਲ ਆਪਣਾ ਹੀ ਆ, ਜਾਂ ਮਟੀਰੀਅਲ
ਕੁੰਡੀ 'ਚ ਕੁੱਟ ਲੈਂਦੀ।
ਨਹੀਂ ਨਹੀਂ, ਇਹ ਚ ਕੱਟ ਕੇ ਇਹਦਾ ਉਹ ਆਪਣੇ ਸਾਗ ਚ ਪਾਉਣਾ।
ਅੱਛਾ।
ਫੇਰ ਤਾਂ ਰਿੱਝ ਜਾਣਾ।
ਇਹ ਤਾਂ ਰਿੱਝ ਜਾਣਾ, ਇਹ ਤਾਂ ਜੇ ਘੋਟਣਾ ਫਿਰ ਐਨ ਹੋ ਜਾਣਾ। ਇਹ ਤਾਂ ਹੁਣ ਕੱਢ ਕੇ ਪਾਉਣ ਲੱਗ ਗਈ ਮੈਂ ਮਾੜਾ ਜਿਹਾ। ਹੈਗੇ ਸਾਰੀਆਂ ਨਾ ਹੈਗੀ, ਇਹ ਹੈਗੀ ਠੀਕ ਹੈ, ਟੁੱਟੀ ਥੋੜੀ ਆ।
ਇਹ ਵੀ ਟੁੱਟ ਗਈ ਨਾ ਆਪਣੀ ਮਿਕਸੀ ਹਾਂ। ਉਹ ਦੇਖ, ਟੁੱਟਿਆ ਹੋਇਆ ਡੰਡਾ ਜਿਹਾ ਇੱਧਰ ਤੇ ਆ ਦੇ।
ਆਹ ਟੁੱਟ ਗਿਆ, ਗਿਰ ਕੇ ਟੁੱਟ ਗਿਆ ਪਲਾਸਟਿਕ।
ਹਾਂ, ਚੱਲ ਕੋਈ ਨਹੀਂ, ਦੁਸਹਿਰਾ ਆ ਰਿਹਾ।
ਚੱਲ ਆਹੋ, ਪਹਿਲਾਂ ਹੀ ਕਹਤਾ ਵੀ ਸੇਲਾਂ ਦੀ ਚੀਜ਼ਾਂ ਆ ਰਹੀਆਂ, ਲੈ ਲਿਓ।
ਤੁਹਾਡੇ ਤਾਂ ਭੈਣੇ ਇੱਥੇ ਜਿਹੜਾ ਪੈੜ ਪਿੰਡ ਆ, ਸਾਡੇ ਜਿਹੜੇ ਵੀਡੀਓ ਦੇਖਦੇ ਆ, ਸਾਨੂੰ ਸੱਚੀ ਦੱਸਿਓ, ਉੱਥੇ ਤਾਂ ਜਿਹੜੇ ਹੁਣ ਦੁਸਹਿਰਾ ਸ਼ੁਰੂ ਹੋਣਾ ਨਰਾਤੇ, ਉੱਥੇ ਕਹਿੰਦੇ ਉਹ ਦਿਨਾਂ ਦੇ ਵਿੱਚ ਪੈੜ ਦੇ ਵਿੱਚ ਜਿਹੜੀ ਰਾਵਣ ਦੀ ਫੋਟੋ ਉਹ ਲੱਗੀ ਹੋਈ ਆ,
ਉਹਦਾ ਪੂਜਾ ਅਸਲੀ ਬਣਾਇਆ ਹੈ ਨਾ, ਮੂਰਤੀ ਬਣਾ ਤੇ ਪੂਜਾ ਕਰਦੇ ਨੇ ਉਹਦੀ, ਹਨਾ।
ਹੂੰ ਹੂੰ।
ਰਾਵਣ ਦੀ ਪੂਜਾ ਹੋਣੀ ਆ ਨਾ। ਸਾਰੇ ਪਿੰਡ ਕਰਦਾ ਕਿ ਇਲਾਕੇ ਤੱਕ ਸਾਰੇ ਹੀ ਆਉਂਦੇ ਉੱਥੇ?
ਨਾ, ਸਾਰੇ ਹੀ ਆ ਜਾਂਦੇ ਆ ਤਾਂ। ਆਏ ਤਾਂ ਜਿਹਨੂੰ ਹੁਣ ਆਪਣਾ ਉਹ ਹੁੰਦਾ ਕੀ ਹੁੰਦਾ, ਸਾਰੇ ਆਲੇ ਦੁਆਲੇ ਦੇ ਪਿੰਡਾਂ ਦੇ ਤਾਂ ਸਭ ਉੱਥੇ ਹੀ ਆਉਂਦੇ ਆ।
ਅੱਛਾ।
ਸਾਰੇ ਹੀ ਆਉਂਦੇ ਆ।
ਹੈ ਤਾਂ ਜੇ ਦੇਖਿਆ ਜਾਵੇ ਇੱਕ ਉਹ ਵੀ ਤਾਂ ਬਹੁਤ ਤਕੜਾ ਵਿਦਵਾਨ ਤਾਂ,
ਹਾਂ।
ਮੇਰੇ ਹਿਸਾਬ ਨਾਲ ਤਾਂ ਵੀ ਉਹ ਪਿੰਡ ਵਿੱਚ ਜ਼ਿਆਦਾ ਅਕਲ ਆ ਲੋਕਾਂ ਨੂੰ ਕਾਤੇ ਅਸੀਂ ਤਾਂ ਦੁਬਾਰਾ ਦੁਬਾਰਾ ਫੂਕ ਕੇ ਉਹਨੂੰ ਯਾਦ ਕਰਾ ਰਹੇ, ਵੀ ਤੈਨੂੰ ਮਾਰ ਰਹੇ, ਉਹ ਬੰਦੇ ਪੂਜ ਰਹੇ ਆ ਵੀ
ਬ੍ਰਾਹਮਣ ਤਾਂ। ਹਾਂ
ਉਹ ਪੂਜੇ।
ਨਾ ਤੂੰ ਮਰਿਆ ਨਾ ਤਾਂ ਕਦੇ ਮਰਨਾ,
ਹਾਂ
ਹਾਂ, ਇਹ ਫੂਕਣਾ ਸਾਡੇ ਵਾਸਤੇ ਗਲਤ ਆ।
ਹਨਾ।
ਹਰ ਸਾਲ ਆਪਾਂ ਉਹਨਾਂ ਨੂੰ ਯਾਦ ਕਰਦੇ ਆ।
ਜਿਹੜੀ ਚੀਜ਼ ਜ਼ਰੂਰੀ ਆ ਉਹਨੂੰ ਤੁਸੀਂ ਵਾਰ-ਵਾਰ ਕਰਦੇ, ਪਰ ਨੁਕਸਾਨ ਆਪਣਾ ਇੰਨਾ ਹੋ ਗਿਆ ਫਿਰ ਵੀ ਨਹੀਂ ਆਪਾਂ ਹਟਦੇ।
ਹਾਂ
ਵੀ ਇੱਕ ਵਾਰੀ ਦੇਖ ਟ੍ਰੇਨ ਦੇ ਉੱਤੇ ਗਿਰਿਆ ਸੀ ਪੁਤਲਾ ਜਾਂ ਫੂਕਿਆ ਸੀ,
ਹਾਂ।
ਕਿੰਨੀ ਦੁਨੀਆ ਮਰੀ ਤੀ।
ਬੜੀ
ਕਿੰਨੀ ਉਹਨੇ ਫਿਰ ਵੀ ਲੋਕਾਂ ਨੂੰ ਫਿਰ ਵੀ ਅਕਲ ਨਹੀਂ ਆਈ।
ਆਈ ਨਹੀਂ।
ਅਕਲ ਫੇਰ ਨਹੀਂ ਆਈ ਤੇਰਾ, ਹੁਣ ਪੈਲ ਪੱਕਾ ਹੀ ਬਣਾ ਹੋਇਆ ਪੈਲ।
ਹਾਂ, 12 ਮਹੀਨੇ 30 ਦਿਨ ਮੱਥਾ ਟੇਕਦਾ ਉੱਥੇ, ਮੰਨ ਕੇ ਚੱਲ ਚੱਲ ਕੋਈ ਕੋਈ ਮੂਹਰੇ ਨੀ ਲੰਘਦਾ ਆ।
ਹਾਂ,
ਮੇਰੇ ਅੰਦਰ ਹੀ ਕੋਈ ਹੁੰਦੀ ਆਉਂਦੀ ਜਾਂਦੀ, ਹਾਏ ਮੈਂ ਸੁੱਖੇ ਮੰਗ ਲੈਂਦੀ ਆ, ਜਾਂ ਮੇਰਾ ਸਿਰ ਝੁਕਦਾ ਹੀ ਝੁਕਦਾ ਉੱਥੇ, ਹੈਨਾ।
ਹੁੰਦਾ।
ਸਾਰਿਆਂ ਨੂੰ ਝੁਕਦਾ, ਜੇ ਕੋਈ ਬੱਸ 'ਚ ਵੀ ਜਾਂਦੀ ਹੈ ਤਾਂ ਵੀ।
ਉੱਥੇ ਜਾਣੀ ਤਾਂ ਇਹ ਨਹੀਂ ਹੈ ਵੀ ਕੱਲਾ ਦੁਸਹਿਰੇ ਨੂੰ ਹੈ, ਕਿਉਂਕਿ ਮੈਂ ਕਈ ਵਾਰ ਜਿਵੇਂ ਕਢਾਣੀ ਨੂੰ ਗਿਆ, ਮੈਂ ਬਹੁਤ ਵਾਰ ਦੇਖਿਆ ਸ਼ਾਮ ਨੂੰ ਉੱਥੇ ਲੋਕ ਬਹੁਤ ਮੱਥਾ ਟੇਕਦੇ ਆ।
ਲੋਕ ਊਂ ਵੀ ਮੱਥਾ ਟੇਕਦੇ ਨੇ। ਹਾਂ, ਫਿਰ ਕਿਤੇ ਮਾੜਾ ਮੋਟੀ ਜਾਂਦੇ ਮਨਿੰਦਰ ਡੈਡੀ।
ਮੰਦਰਾਂ ਨਾਲ ਜੇ ਕਿਸੇ ਨੇ ਮੰਦਰ 'ਚ ਜਾਣਾ ਤਾਂ ਉੱਥੇ ਮੱਥਾ ਪੱਕਾ ਰਾਵਣ ਦੀ ਜਿਹੜੀ ਮੂਰਤੀ ਬਣੀ ਹੋਈ ਆ ਮੱਥਾ ਟੇਕਦੇ ਆ।
ਹੁਣ ਮੇਰੀ ਗੱਲ ਸੁਣ, ਤੁਸੀਂ ਸ਼ਿਵ ਜੀ ਨੂੰ ਮੱਥਾ ਟੇਕ ਲਿਆ ਕਿ ਰਾਵਣ ਟੇਕ ਲਿਆ, ਇੱਕ ਬਰਾਬਰ। ਉਹਦਾ ਸਭ ਸ਼ਿਵ ਜੀ ਦਾ ਭਗਤ ਮੰਨਿਆ ਗਿਆ।
ਇੱਕ ਬਰਾਬਰ। ਹਾਂ,
ਵਿਦਵਾਨ ਵੀ ਤਾਂ ਚਾਰ ਵੈਦਾਂ ਦਾ ਰਾਜਾ ਤਾਂ।
ਹਾਂ, ਫਿਰ ਉਹੀ ਗੱਲ ਵੀ ਜਿਹੇ ਜਿਹਾ ਸ਼ਿਵ ਜੀ ਨੂੰ ਮਹਾਰਾਜ ਨੂੰ ਮੱਥਾ ਟੇਕ ਲਿਆ, ਜਿਹੇ ਜਿਹਾ ਇਹਨੂੰ ਟੇਕ ਲਿਆ, ਇੱਕ ਬਰਾਬਰ,
ਜਿਹੇ ਜਿਹੇ ਇਹਨੂੰ ਟੇਕ।
ਇੱਕ ਬਰਾਬਰ ਆ।
ਹਨਾ। ਵੀ ਜਿਹੜਾ
ਪ੍ਰਿਯ ਤਾਂ।
ਹਾਂ,
ਹਾਂ, ਫਿਰ ਉਹੀ ਸੁਣ ਵੀ ਜਿਵੇਂ ਹੁਣ ਆਪਾਂ ਕਹਿ ਦਿੰਦੇ ਹਾਂ ਗੁਰੂ ਗੋਬਿੰਦ ਸਿੰਘ ਦੇ ਜਾਂ ਗੁਰੂ ਨਾਨਕ ਦੇਵ ਜੀ ਦੇ ਅੰਗ ਸੰਗ ਜਿਹੜੇ ਬੰਦੇ ਰਹਿੰਦੇ ਸੀ, ਮਰਦਾਨਾ ਜਿਵੇਂ ਹੋ ਗਿਆ ਹਨਾ, ਵੀ ਆਪਾਂ ਉਹਨਾਂ ਨੂੰ ਮੰਨਦੇ ਵੀ ਇਹ ਬਹੁਤ ਨੇੜੇ ਸੀ, ਬਹੁਤ ਜਾਣੀ
ਹੂੰ
ਪਤਾ ਕੀ ਹੈ, ਤੀਰਥ ਤਾਂ ਇੱਕ ਉਹ ਆ, ਇੱਕ ਥੋਰ ਜਾ ਕੇ ਆਪਾਂ ਸਿਰ ਝੁਕਾਉਣਾ ਚਾਹੀਦਾ।
ਜਾਣਤੀ ਇਹ ਵੀ, ਹਨਾ। ਹਾਂ, ਝੁਕਾਉਣਾ ਚਾਹੀਦਾ।
ਇਹ ਤਾਂ ਆਪਾਂ ਕਹਿੰਦੇ ਆਪਾਂ ਬੜੇ ਹੋ ਗਏ, ਬੜੇ ਆਪਾਂ ਥੋੜਾ, ਪਹਿਲਾਂ ਤਾਂ ਇਹੀ ਬੜੇ ਆ।
ਹਾਂ ਹਾਂ, ਉਹੀ ਤਾਂ।
ਆਪਾਂ ਤਾਂ ਮਗਰੋਂ ਆ, ਆਪਾਂ ਨੂੰ ਕੀ ਪਤਾ ਇਹਨਾਂ ਦੀਆਂ ਗੱਲਾਂ ਦਾ।
ਹੂੰ। ਪਤਾ ਨਹੀਂ,
ਹੂੰ।
ਸੁਣੀ ਸੁਣਾਈ ਆਪਾਂ ਗੱਲ ਕਰਦੇ, ਪਰ ਮੇਰੇ ਹਿਸਾਬ ਨਾਲ ਤਾਂ ਵੀ ਦੋਨੇ ਇਹਨਾਂ ਨੂੰ ਉਹ ਕਰਨਾ ਨਹੀਂ ਚਾਹੀਦਾ ਹਰੇਕ ਸਾਲ।
ਪਤਾ ਨਹੀਂ ਆਪਾਂ ਕਿਤੇ।
ਹੁਣ ਸਾਡੇ ਨਿਆਣੇ ਵੀ ਉਹੀ ਕੁਛ ਸਿੱਖ।
ਤੂੰ ਉਹ ਛੱਡ, ਤੇਰੀ ਮੈਂ ਗੱਲ ਬੜੀ ਕਰ ਦੇਣੀ, ਛੱਡ ਦੇ ਹੁਣ ਆਪਾਂ ਸ਼ਾਰਟਕਟ ਕਰਦੇ ਆ ਗੱਲ ਨੂੰ। ਜਦੋਂ ਰਾਵਣ ਮਰਿਆ ਤਾਂ ਤਾਂ ਰਾਮ ਨੇ ਲਕਸ਼ਮਣ ਨੂੰ ਕਿਹਾ, ਕਹਿੰਦਾ ਜਾਂ ਕੋਈ ਵਰਦਾਨ ਲੈ ਲਾ ਜਾਂ ਕੋਈ ਸਿੱਖਿਆ ਲੈ ਲਾ।
ਹਾਂ ਹਾਂ।
ਜੇ ਰਾਮ ਨੂੰ ਪਤਾ ਤਾਂ, ਰਾਮਚੰਦਰ ਲਕਸ਼ਮਣ ਨੂੰ ਪਤਾ ਥਾ ਵੀ ਇਹ ਕਿਤੇ ਮਾੜੀ ਮੋਟੀ ਚੀਜ਼ ਥੋੜੀ ਆ, ਬਹੁਤ ਵੱਡੇ ਸ਼ਖਸ ਤੇ, ਠੀਕ ਆ, ਬੜੇ ਗਿਆਨੀ ਤੇ।
ਤਾਂ ਹੀ ਕਿਹਾ ਸੀ। ਹਾਂ।
ਤੇ ਉਹਨਾਂ ਨੇ ਉਹਨਾਂ ਕੋਲ ਗਿਆ, ਗਿਆ ਜਾ ਕੇ ਕਹਿੰਦਾ ਜੀ ਮੈਨੂੰ ਗਿਆਨ ਦਿਓ, ਕੋਈ ਗੱਲ ਦੱਸੋ। ਉਹਨੇ ਦੱਸੀ ਨਹੀਂ, ਉਹਨਾਂ ਨੇ ਦੱਸੀ। ਉਹ ਜਦੋਂ ਵਾਪਸ ਆਇਆ ਤਾਂ ਲਕਸ਼ਮਣ ਆ ਕੇ ਰਾਮ ਨੂੰ ਕਹਿੰਦਾ ਵੀ ਭਈਆ, ਵੀ ਉਹਨੇ ਤਾਂ ਮੈਨੂੰ ਕੋਈ ਵਰਦਾਨ ਦਿੱਤਾ ਹੀ ਨਹੀਂ, ਵੀ ਮੈਂ ਇੱਕਣ ਹੀ ਮੁੜਿਆ ਆਇਆ। ਕਹਿੰਦਾ ਕਿਵੇਂ ਮੰਗਿਆ ਤਾਂ? ਕਹਿੰਦਾ ਜਾ ਕੇ ਮੈਂ ਕਿਹਾ ਵੀ ਕੋਈ ਮੈਨੂੰ ਗਿਆਨ ਦੱਸੋ, ਕੋਈ ਵਰਦਾਨ ਦੱਸੋ।
ਵਰਦਾਨ ਦੋ।
ਕਹਿੰਦਾ ਗੱਲ ਸੁਣ ਮੇਰੀ, ਕਹਿੰਦਾ ਜਦੋਂ ਆਪਾਂ ਕਿਤੇ ਪ੍ਰਮਾਤਮਾ ਦੇ ਦਰ ਤੇ ਜਾਂਦੇ ਹਾਂ, ਕਹਿੰਦਾ ਝੁੱਕ ਕੇ ਮੰਗਣਾ ਪੈਂਦਾ।
ਹਾਂ, ਝੋਲੀ ਅੱਡ ਕੇ ਮੰਗਣਾ ਪੈਂਦਾ, ਸਿਰ ਝੁਕਾ ਕੇ।
ਹਾਂ, ਝੋਲੀ ਅੱਡ ਕੇ, ਝੋਲੀ ਅੱਡ ਕੇ ਮੰਗਣਾ ਪੈਂਦਾ। ਕਹਿੰਦਾ ਜਿਹੜਾ ਤੇਰੇ ਮੂਹਰੇ ਪਿਆ ਨਾ, ਇਹ ਮਾੜਾ ਮੋਟਾ ਨਹੀਂ, ਇਹ ਮਾੜੇ ਮੋਟੇ ਨਹੀਂ, ਇਹ ਬਹੁਤ ਤਗੜੇ।
ਬਾਲਾ ਜੀ ਦਾ ਪਾੜਾ ਥੋੜੀ ਹੈ, ਮਾੜੀ ਮੋਟੀ ਚੀਜ਼ ਨਹੀਂ। ਇਹ ਤਾਂ ਇੱਕ ਲਿਖੀ ਦੀ ਗੱਲ ਹੋ ਗਈ ਵੀ ਉਹਨਾਂ ਦੇ ਹੱਥ ਤੇ ਉਹਨਾਂ ਦੀ ਲਿਖੀ ਹੋਈ ਸੀ ਤਾਂ ਉਹਨਾਂ ਨੂੰ ਮਰਨਾ ਪਿਆ।
ਫੇਰ ਸੁਣ ਲਾ, ਉਹਨਾਂ ਕੋਲ ਗਿਆ, ਉਹਨਾਂ ਨੇ ਪੈਰੀ ਹੱਥ ਲਾਏ, ਫਿਰ ਬੈਠਿਆ, ਤੁਸੀਂ ਮੈਨੂੰ ਗਿਆਨ ਦਿਓ। ਕਹਿੰਦਾ ਗਿਆਨ ਸੁਣ ਲਾ, ਕਹਿੰਦਾ ਜੇ ਮੈਂ ਚਾਹੁੰਦਾ ਨਾ ਰਾਮ ਨੂੰ ਤਾਂ ਕਹਿੰਦਾ ਮੈਂ ਐਂ ਖਤਮ ਕਰ ਦਿੰਦਾ, ਪਰ ਕਹਿੰਦਾ ਭੇਤ, ਜਿਹੜਾ ਭੇਤ ਮੈਂ ਆਪਣੇ ਭਾਈ ਨੂੰ ਦਿੱਤਾ, ਮੇਰੇ ਭਾਈ ਨੇ ਮੈਨੂੰ ਮਰਵਾਤਾ।
ਹੂੰ। ਥੋੜੀ। ਹਾਂ।
ਇੱਕ ਕਹਿੰਦਾ ਆਪਣਾ ਭੇਤ ਕਿਸੇ ਨੂੰ ਨਾ ਦਿਓ। ਦੂਜਾ, ਜਿਹੜਾ ਕੰਮ ਅੱਜ ਹੋਣਾ ਹੈ, ਕੱਲ੍ਹ ਨੂੰ ਹੋਣਾ ਹੈ, ਉਹ ਅੱਜ ਕਰ ਦੋ, ਛੱਡੋ ਨਾ ਕਿਸੇ ਪਰ।
ਅੱਜ ਵੀ ਕੱਲ ਤੇ ਨਾ ਰੱਖੋ, ਕੱਲ ਤੇ ਨਾ।
ਜਿਹੜਾ ਅੱਜ ਕੰਮ ਹੋਣਾ ਕੱਲ੍ਹ ਪਰ ਨਾ ਛੱਡੋ, ਉਹ ਖਤਮ ਕਰ ਦੋ। ਉਹ ਕਾਹਤੇ ਕਿਹਾ ਤਾਂ ਉਹਨਾਂ ਨੇ? ਕਹਿੰਦਾ ਵੀ ਦੇਖ, ਜਿਹੜਾ ਮੈਂ ਹੁਣ ਅਸਮਾਨ ਨੂੰ ਤੀਰ ਲਾਏ, ਕਹਿੰਦਾ ਮੈਂ ਕਹਿੰਦਾ ਤਾਂ ਵੀ ਛੱਡ ਅੱਜ ਤੀਰ ਰਹਿਣ ਦਿੰਦੇ ਆ, ਕੱਲ੍ਹ ਨੂੰ ਲਾ ਦੂੰਗੇ। ਕਹਿੰਦਾ ਮੈਨੂੰ ਥੋੜੀ ਪਤਾ ਤਾਂ ਮੇਰੀ ਮੌਤ ਆ ਜਾਣੀ।
ਜੇ ਲਾ ਦਿੰਦਾ ਮੈਂ ਅੱਜ।
ਉਹਨਾਂ ਨੇ ਜੇ ਉਹ ਤੀਰ ਲਾ ਦਿੰਦੇ ਤਾਂ ਬੰਦੇ ਤੇ ਜਿਹੜੇ ਮਰਦੇ ਤੇ ਉਹ ਮਰਨ ਤੋਂ ਮੁਕਤ ਹੋ ਜਾਣੇ ਤੇ।
ਹੋ ਜਾਣਾ ਸੀ।
ਮੈਨੂੰ ਇੰਨਾ ਪਤਾ ਵੀ ਜਿਹੜੇ ਉਹਨਾਂ ਦੇ ਦੋ ਤਿੰਨ ਚਾਰ ਉਹਨਾਂ ਦੇ ਜਿਹੜੇ ਉਹਨਾਂ ਨੇ ਨਾ ਵਰਦਾਨ ਲੈਣੇ ਤੇ ਉਹ ਕਿਹੜੇ ਲੈਣੇ ਤੇ ਸੁਣ ਲਾ। ਇੱਕ ਤਾਂ ਲੈਣਾ ਤਾਂ ਉਹਨਾਂ ਨੇ ਜਿਹੜਾ ਸਮੁੰਦਰ ਤਾਂ, ਸਮੁੰਦਰ ਜਿੰਨਾ ਵੀ ਖਾਰਾ ਹੈ ਉਹ ਸਾਰਾ ਮਿੱਠਾ ਕਰਨਾ ਤਾ, ਇਹ ਵਰਦਾਨ ਲੈਣਾ ਤਾ। ਬੰਦੇ ਨੂੰ ਮਰਨ ਮੁਕਤ ਤੋਂ ਆਜ਼ਾਦ ਕਰਨਾ ਤਾ। ਇੱਕ ਚੌਥਾ ਕਹਿੰਦੇ ਪਤਾ ਨਹੀਂ ਵੀ ਲੰਕਾ ਤੇ ਜਿਹੜੀ ਉਹਨਾਂ ਦੀ ਉਹ ਤਾਂ ਸੋਨੇ ਦੀ ਹੈਗੀ ਹੈਗੀ ਤੀ, ਵੀ ਮੈਂ ਸਾਰੀ ਦੁਨੀਆ ਦੇ ਵਿੱਚ ਸੋਨਾ ਵੰਡਣਾ। ਸੋ ਜੇਕਰ ਮੈਨੂੰ ਯਾਨੀ ਕਿ ਕਹਿਣਾ ਮਤਲਬ ਬਾਕੀ ਗਲਤ ਆ ਮੇਰਾ ਹੋ ਸਕਦਾ, ਦੋ ਤਾਂ ਮੈਨੂੰ ਚੰਗੀ ਤਰ੍ਹਾਂ ਪਤਾ ਹੈ, ਇਹ ਚਾਰ ਉਹਨਾਂ ਨੇ ਮੰਗਣੇ ਤੇ।
ਲੋਕਾਂ ਦੀ ਭਲਾਈ ਵਾਸਤੇ ਮੰਗੇ ਸੀ।
ਹਾਂ,
ਲੋਕ ਉਹਨਾਂ ਨੂੰ ਬੁਰਾ ਮੰਨਦੇ ਨੇ।
ਨਹੀਂ, ਲੋਕਾਂ ਦੀ ਭਲਾਈ ਵਾਸਤੇ।
ਵੀ ਲੋਕਾਂ ਦਾ ਹੀ ਭਲਾ ਕਰਨਾ ਚਾਹੁੰਦੇ ਜਿਹੜੇ ਅੱਜ ਕੋਈ ਗਰੀਬ ਅਮੀਰ ਨਹੀਂ ਸੀ ਹੋਣਾ, ਫਿਰ ਇੱਕ ਬਰਾਬਰ ਹੋਣੇ ਤੇ।
ਹਾਂ ਹਾਂ, ਇੱਕ ਬਰਾਬਰ ਕਰਨੀ ਤੀ ਉਹਨੇ ਦੁਨੀਆ, ਉਹਨਾਂ ਨੇ ਇੱਕ ਬਰਾਬਰ ਕਰਨੀ ਤੀ।
ਫੇਰ ਕਿੰਨੀ ਚੰਗੀ ਸੋਚ ਤੀ ਆਪਣੀ, ਕਿੰਨੀ ਮਾੜੀ ਸੋਚ ਹੈ ਜਿਹੜੇ ਆਪਾਂ ਹਰੇਕ ਵਾਰੀ ਫੂਕਣ ਲੱਗ ਜਾਂਦੇ ਆ। ਪਰ ਸਾਡੇ ਵੀ ਨਹੀਂ ਫੂਕ ਹੁੰਦਾ ਜੀ, ਸ਼੍ਰੀ ਚਮਕੌਰ ਸਾਹਿਬ ਵਿੱਚ ਵੀ ਮੇਲਾ ਜ਼ਰੂਰ ਲੱਗਦਾ ਬੱਚਿਆਂ ਕਰਕੇ, ਪਰ ਦੁਕਾਨਾਂ ਲੱਗਦੀ, ਚਲੋ ਰੋਜ਼ਗਾਰ ਆ ਉਹ ਬੰਦਿਆਂ ਦਾ ਹਨਾ ਵੀ, ਪਰ ਸਾਡੇ ਰਾਵਣ ਨੂੰ ਨਹੀਂ ਫੂਕਦੇ।
ਬਿਲਕੁਲ, ਦੇਖੋ ਸਾਡੇ ਵੀ ਨਹੀਂ ਹੈ ਉਰੇ, ਸਾਡੇ ਰਾਮਲੀਲਾ ਵੀ ਭਰਦੀ ਆ। ਹਾਂ,
ਸਾਡੇ ਤਾਂ ਕੀਰਤਨ ਚੱਲਦਾ ਸੁਬਾਹ ਦੇ, ਉਹ ਵੀ ਦੇਖ ਲਓ ਕੀਰਤਨ ਵਿੱਚ ਵੀ ਉਹਨਾਂ ਦੀ ਕਥਾ ਸੁਣਾਈ ਜਾਂਦੀ।
ਰਾਮ, ਹਾਂ, ਰਾਵਣ ਦਾ ਨਾਮ ਆਉਂਦਾ, ਆਉਂਦਾ, ਬਿਲਕੁਲ ਆਉਂਦਾ।
ਹਾਂ, ਬਹੁਤ ਵਧੀਆ ਚੀਜ਼ ਆ ਇਹ।
ਦੇਖੋ ਨਾ, ਨਿਆਣਾ ਉੱਧਰ ਨੂੰ ਗੁਰਦੁਆਰੇ ਮੱਥਾ ਟੇਕਣ ਜਾਂਦਾ, ਨਾਲੇ ਨਿਆਣੇ ਨੂੰ ਸਿੱਖਿਆ ਮਿਲਦੀ ਵੀ ਅਸੀਂ ਇਹਨੂੰ ਵਾਰ-ਵਾਰ ਕਾਹਤੇ ਮਾਰਦੇ ਆ।
ਮਾਰਨਾ ਨਹੀਂ ਚਾਹੀਦਾ।
ਨੇੜੇ ਤੇੜੇ ਸ਼ਹਿਰਾਂ ਵਿੱਚ ਬਹੁਤ ਧੂਮ-ਧਾਮ ਨਾਲ ਸਾਡੇ ਮਨਾਉਂਦੇ ਨੇ
ਸਰਕਸ, ਚਲੋ ਸੌਰੀ, ਰਾਮਲੀਲਾ ਚੱਲਦੀ ਆ, ਚਲੋ ਰਾਮਲੀਲਾ ਦੇ ਵਿੱਚ ਤੁਸੀਂ ਦਿਖਾਉਂਦੇ ਆ, ਉਹ ਠੀਕ ਆ, ਨਿਆਣੇ ਨੂੰ ਪਤਾ ਹੋਵੇ।
ਰਾਮਲੀਲਾ।
ਪਰ ਆ ਜਿਹੜਾ ਆਪਾਂ ਫੂਕ ਕੇ ਉਹਨੂੰ ਹਰ ਸਾਲ ਯਾਦ ਕਰਦੇ ਆ, ਉਹ ਮਰਿਆ ਥੋੜ੍ਹੀ ਆ, ਫਿਰ ਯਾਦ ਆ ਉਹ। ਉਹ ਹੈਗੇ ਆ ਧਰਤੀ ਪਰ, ਉਹ ਦਿਖਾਉਂਦੇ ਆ, ਉਹ ਦਿਖਾਉਂਦੇ ਆ।
ਉਹ ਵੀ ਯਾਦ ਕਰਾਉਂਦੇ ਨੇ, ਉਹ ਵੀ ਯਾਦ ਕਰਾਉਂਦੇ ਨੇ।
ਪਰ ਆਪਾਂ ਤਾਂ ਇਹ ਕਹਿੰਦੇ ਆ ਵੀ ਭਾਈ ਚਲੋ ਬਾਕੀ ਹੁਣ ਆਪਣਾ ਦਿਮਾਗ ਚਰਨਜੀਤ ਕੁਛ ਹੋਰ ਆ, ਸਭ ਦੇ ਆਪਣੇ ਆਪਣੇ ਦਿਮਾਗ ਆ, ਸੋਚ ਆ, ਬਦਲ ਨਹੀਂ ਸਕਦੇ ਹੈਗੇ।
ਹਾਂ, ਸਭ ਦੀ ਆਪਣੀ ਆਪਣੀ ਸੋਚ ਹੈ ਜੀ, ਕਿਸੇ ਦੀ ਸੋਚ ਨੂੰ ਬਦਲ ਥੋੜੀ ਸਕਦੇ।
ਤੇ ਬਾਕੀ ਚਲੋ ਹੁਣ ਸਾਗ ਦੀ ਹੋ ਰਹੀ ਹੈ ਤਿਆਰੀ, ਤੇ ਜਿਹਨੇ ਜਿਹਨੇ ਹੁਣ ਖਾਣਾ ਆਪਾਂ ਤੁਹਾਨੂੰ ਹੁਣ ਅਗਲੇ ਬਲੌਗ 'ਚ ਦਿਖਾਵਾਂਗੇ।
ਜਿਹਨੇ ਜਿਹਨੇ ਖਾਣਾ ਜੀ ਆ ਜਾਓ ਤੁਸੀਂ।
ਆਹ ਹੋਊਗਾ ਬਲੌਗ ਸਾਡਾ ਲੰਬਾ। ਠੀਕ ਹੈ ਜੀ, ਮਿਲਦੇ ਹਾਂ ਆਪਾਂ ਹੁਣ ਤੁਹਾਨੂੰ ਕਿਸੇ ਹੁਣ ਅਗਲੇ ਬਲੌਗ ਦੇ ਵਿੱਚ ਜੀ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾ 'ਚ ਰੱਖੇ। ਤੇ ਸੁੱਖੀ ਭੈਣ ਨੂੰ ਵੀ ਬਸ ਚਾਹ ਪਿਲਾਤੀ, ਕਹਿੰਦੀ ਚਾਹ ਦਾ ਮੁੱਲ ਦੇ ਪਹਿਲਾਂ, ਚਾਹ ਦਾ ਮੁੱਲ ਕਿਆ ਦੇ ਪਹਿਲਾਂ ਵੀ ਤੂੰ ਸਾਡੇ ਨਾਲ ਸਾਗ ਬਣਵਾ, ਰੋਟੀ ਪਾਣੀ ਦੀ ਤਿਆਰੀ ਕਰਾ।
ਇਹ ਕਿਹੜਾ ਕੰਮ? ਮੈਂ ਮੁੱਲ ਵਾਲਾ ਨਹੀਂ, ਮੈਂ ਤਾਂ ਭੈਣ ਨੂੰ ਕਿਹਾ ਨਹੀਂ, ਮੈਨੂੰ ਪਤਾ
ਜਦ ਤੂੰ ਰੋਟੀ ਪਾਣੀ ਦੀ ਤਿਆਰੀ ਕਰਾਤੀ, ਫੇਰ ਤੈਨੂੰ ਰੋਟੀ ਪਾਣੀ ਦੇਣਾ। ਸ਼ਾਬਾਸ਼ ਚਰਨਜੀਤ ਤੇਰੇ।
ਨਹੀਂ।
ਹਾਂ,
ਮੇਰੇ ਵੀ ਆਦਤ ਆ, ਮੈਂ ਕਿਤੇ ਵੀ ਨਹੀਂ ਜਾ ਕੇ ਬੈਠ ਸਕਦੀ, ਮੇਰੀ ਵੀ ਆਦਤ ਆ ਕਿਉਂਕਿ ਮੈਂ ਤਾਂ ਬੈਠ ਨਹੀਂ ਹੁੰਦਾ। ਐਕਣੇ ਮੇਰੀਆਂ ਭੈਣਾਂ ਨੇ ਬਈ ਕਾਮੀਆਂ ਬਹੁਤ ਨੇ, ਮੈਂ ਸਿਫਤ ਦੀ ਵੀ ਗੱਲ ਨਹੀਂ, ਚਾਹੇ ਕਢਾਣੀ ਦੇ ਜਿਹੜੇ ਵੀਡੀਓ ਦੇਖਦੇ ਉਹਨਾਂ ਨੂੰ ਵੀ ਪਤਾ ਮੇਰੀ ਭੈਣ ਕਿੰਨੀ ਕਾਮੀ ਆ, ਵੀ ਨਹੀਂ ਬੈਠ ਸਕਦੇ ਸੀ।
ਬੈਠਿਆਂ ਦੇ ਤਾਂ ਕੀ ਹੋਣਾ ਹੈ।
ਮੈਂ ਮੰਨ ਗਿਆ, ਪਰ ਐ ਤਾਂ ਸੋਚ
ਇਹਨੇ ਆਪੇ ਕਿਹਾ, ਮੈਂ ਕਿਹਾ ਭੈਣ
ਕੋਈ ਗੱਲ
ਹੈ ਭੈਣ
ਨੂੰ,
ਨਹੀਂ, ਫਿਰ ਕੀ
ਆਈ,
ਇਹ ਕਹਿੰਦੀ ਤਾਂ ਕੱਲੇ
ਹੋ ਗਿਆ?
ਰੋਟੀ ਖਿਲਾਵਾਂ ਬਿਠਾਵਾਂ।
ਖੜਾਤੀ ਖੜਾਤੀ, ਕਹਿੰਦੀ ਗੱਲ ਤਾਂ ਸੁਣ ਲਓ
ਤੂੰ ਸਮਕਾ ਨੂੰ ਕਹਿ ਵੀ ਭੈਣੇ ਤੂੰ ਮੇਰੇ ਪਾਈਆਂ, ਆਰਾਮ ਨਾਲ ਬੈਠ। ਤੂੰ ਆਉਂਦੀ ਸਾਰੇ ਚੱਕ ਮਿਕਸੀ ਆ, ਚੱਕ ਹਾ ਮਸ਼ੀਨ।
ਮੇਰੀ ਤਾਂ ਗੱਲ। ਮੈਂ ਇਹਨੂੰ ਆਪ ਕਿਹਾ, ਮੈਂ ਕਿਹਾ ਭੈਣ ਬਹਿ ਕੇ ਕੰਮ ਕਰਦੇ, ਸਾਗ ਮੈਂ ਸਵੇਰੇ ਬਣਾ ਲੂੰਗੀ। ਕਹਿੰਦੀ ਨਹੀਂ ਤੂੰ ਹੁਣੇ ਬਣਾ, ਕਹਿੰਦੀ ਵੀ ਬੈਠੇ ਬੈਠੇ ਗੱਲਾਂ ਹੀ ਮਾਰਨੀਆਂ, ਫ੍ਰੀ ਕਾਹਤੇ ਬੈਠਣਾ, ਵੀ ਆਪਣਾ ਕੰਮ ਵੀ ਹੁੰਦਾ ਰਹੇ ਨਾਲ ਦੀ। ਇਹ ਕੰਮ ਇਹ ਬੰਦੇ ਦੀ ਰੀਸ ਨਹੀਂ ਕੋਈ ਕਰ ਸਕਦਾ।
ਇਹ ਕੰਮ ਹੀ ਨਹੀਂ ਚਰਨਜੀਤ, ਜਿਹੜੀ ਧਮਕੀ ਆ ਨਾ, ਇਹ ਧਮਕੀ।
ਧਮਕੀ ਧਮਕੀ ਨਹੀਂ ਹੈਗੀ, ਬੜੀ ਭੈਣ ਨੂੰ ਕੋਈ ਭੈਣ ਨਹੀਂ ਧਮਕੀ ਦਿੰਦਾ।
ਭੈਣੇ ਸੱਚੀ ਦੱਸੀ, ਤੂੰ ਆਪਣੇ ਆਪ ਲੱਗੀ ਆ?
ਮੈਂ ਤਾਂ ਆਪਣੇ ਆਪ ਲੱਗੀ ਆ। ਮੈਨੂੰ ਕਿਹੜਾ ਨਾ ਆ, ਮੇਰਾ ਹੱਥ ਹੀ ਨਹੀਂ ਖੜਦੇ, ਮੇਰਾ ਪੁੱਤ ਸਾਰੇ ਜਾ ਕੇ ਇਹੀ ਹਾਲ
ਅੱਛਾ, ਵੀ ਚਾਹ ਨਹੀਂ ਦਿੱਤੀ ਨੇ ਨਾ? ਹਾਂ ਦੱਸ, ਚਾਹ ਨਹੀਂ ਦਿੱਤੀ ਕਹਿੰਦੀ ਮੈਨੂੰ,
ਚਾਹ ਦਿੱਤੀ ਨੀ ਭੈਣ ਨੇ, ਸੱਚੀ ਗੱਲ ਦੱਸਦੀ।
ਦਿੱਤੀ ਆ।
ਰੋਟੀ ਪਾਣੀ ਨਹੀਂ ਹਲੇ ਮਿਲਿਆ।
ਖੜਾ ਤਾ ਪਾਣੀ
ਖਾ।
ਠੀਕ ਆ, ਪ੍ਰਸ਼ਾਦਾ ਪਾਣੀ ਖਾਂਦੇ ਆ, ਮਿਲਦੇ ਆਪਾਂ ਹੁਣ ਤੁਹਾਨੂੰ ਕਿਸੇ ਅਗਲੇ ਬਲੌਗ 'ਚ।
ਜੀ ਖਾ।